ਤਾਂ ਕੈਨੇਡਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸੰਗਰੂਰ ਤੋਂ ਆਪਣੇ ਚੰਗੇ ਭਵਿੱਖ ਦੇ ਲਈ ਕੈਨੇਡਾ ਗਈ ਸਤਾਈ ਸਾਲਾ ਅਮਨਪ੍ਰੀਤ ਕੌਰ ਨੂੰ ਦਾ ਕਤਲ ਕਰ ਦਿੱਤਾ ਗਿਆ। ਤਾਂ ਕਤਲ ਕਰਨ ਵਾਲੇ ਦੀ ਸ਼ਨਾਖਤ ਹੈ ਜਿਹੜੀ ਕਿ ਉਹ ਮਨਪ੍ਰੀਤ ਸਿੰਘ ਉਮਰ ਸਤਾਈ ਸਾਲਾ ਜਾਣੀ ਗਈ ਹੈ, ਜਿਸ ਨੂੰ ਕਿ ਕੈਨੇਡਾ ਦੇ ਵਿੱਚ ਮੋਸਟ ਵਾਂਟਡ ਵੀ ਕਰਾਰ ਦਿੱਤਾ ਹੈ, ਜਿਸ ਦੇ ਨਾਲ ਕੈਨੇਡਾ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਤੇ ਉੱਥੇ ਜੇਕਰ ਸੰਗਰੂਰ ਦੇ ਵਿੱਚ ਅਮਨਪ੍ਰੀਤ ਕੌਰ ਦੇ ਪਰਿਵਾਰ ਦੇ ਨਾਲ ਗੱਲ ਕੀਤੀ, ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਹੋਣਹਾਰ ਸੀ ਤੇ ਕੈਨੇਡਾ ਦੇ ਵਿੱਚ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ। ਉਹ ਸੰਗਰੂਰ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੈਨੇਡਾ ਗਈ ਸੀ ਤੇ ਹੁਣ ਉਹ ਕਾਫੀ ਲੰਬੇ ਸਮੇਂ ਤੋਂ ਜਿਹੜੀ ਕਿ ਉੱਥੇ ਕੰਮ ਕਰ ਰਹੀ ਹੈ ਤੇ ਹੁਣ ਕੁਝ ਹੀ ਟਾਈਮ ਬਾਅਦ ਪੀਆਰ ਹੋਣ ਵਾਲੀ ਸੀ। ਇਸ ਦੇ ਨਾਲ ਹੀ ਅਮਨਪ੍ਰੀਤ ਕੌਰ ਦੇ ਪਿਤਾ ਨੇ ਕਿਹਾ ਕਿ ਉਸ ਨੂੰ ਸਾਨੂੰ ਅੱਜ ਤੱਕ ਕਦੇ ਵੀ ਕੋਈ ਅੰਦਰੂਨੀ ਗੱਲ ਨਹੀਂ ਦੱਸੀ, ਪਰ ਹਮੇਸ਼ਾ ਸਾਡੇ ਨਾਲ ਖੁਸ਼ ਹੋ ਕੇ ਹੀ ਗੱਲ ਕਰਦੀ ਸੀ।
ਕੈਨੇਡਾ ਗਈ ਸੀ ਜੀ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਗਈ ਸੀ, ਅੱਠਵੇਂ ਮਹੀਨੇ ਦੇ ਵਿੱਚ ਇਹ। ਅਤੇ ਸਾਨੂੰ ਤਾਂ ਫਿਰ ਇਹਦੀ ਬੜੀ ਹਸਮੁਖ ਸੀਗੀ, ਵਧੀਆ ਜੋਬ ਕਰਦੀ ਸੀ, ਵੈਲ ਸੈਟਲਡ ਸੀਗੀ ਕੈਨੇਡਾ 'ਚ। ਉੱਥੇ ਇਹਨੇ ਆਪਦਾ ਸਾਰਾ ਕੁਛ ਰੱਖਿਆ ਹੋਇਆ ਸੀ, ਗੱਡੀ ਗੁੱਡੀ ਸਭ ਕੁਛ ਇਹਦੇ ਲਈ ਪੂਰੀ ਵੈਲ ਸੈਟਲਡ ਸੀਗੀ, ਕਿਉਂਕਿ ਜੋਬ ਇਹਨੂੰ ਪਰਮਾਨੈਂਟ ਜੋਬ ਮਿਲੀ ਹੋਈ ਸੀ। ਬਸ ਸਾਨੂੰ ਤਾਂ ਜਦੋਂ ਇਹ ਮਾੜੀ ਘਟਨਾ ਵਾਪਰੀ, ਉਦੋਂ ਕੁਛ ਘੰਟਿਆਂ ਬਾਅਦ ਹੀ ਪਤਾ ਲੱਗਿਆ। ਫਿਰ ਅਗਲੇ ਦਿਨ ਸਾਨੂੰ ਬੇਟੀ ਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਮਿਲੀ ਹੈ। ਫਿਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਨੂੰ ਬਹੁਤ ਜ਼ਿਆਦਾ ਝੱਲਣਾ ਔਖਾ ਹੋਇਆ ਇਹ ਗੱਲ ਦਾ। ਮੇਰੇ ਨਾਲ ਆਖਰੀ ਵਾਰ ਵੀਹ ਤਰੀਕ ਦੀ ਨਾਈਟ ਦੀ ਗੱਲ ਹੋਈ ਸੀਗੀ। ਉਹ ਵੀਹ ਤਰੀਕ ਆਪਾਂ ਉਹਨਾਂ ਤੋਂ ਅੱਗੇ ਆ, ਉਹ ਪਿੱਛੇ ਨੇ ਗਏ। ਬਸ ਮਿਸਿੰਗ ਵੀਹ ਤਰੀਕ ਦੀ ਸ਼ਾਮ ਨੂੰ ਹੋਈ ਹੈ।
ਵੀਹ ਤਰੀਕ ਸ਼ਾਮ ਨੂੰ, ਯਾਨੀ ਕਿ ਆਪਣੇ ਇੰਡੀਆ ਦੀ।
ਕੁਛ ਵੀ ਨਹੀਂ, ਉਹ ਤਾਂ ਰੂਟੀਨ ਦੀ ਟਾਈਪ 'ਤੇ ਜਾਂਦੀ ਸੀ, ਖੁਸ਼ ਖੁਸ਼ ਸੀਗੀ ਪੂਰੀ ਉਹ, ਇੰਡੀਆ ਨੂੰ ਪੂਰੀ ਖੁਸ਼ ਸੀ ਵੀ ਮੈਨੇ ਆਉਣਾ ਹੈਗਾ ਇੰਡੀਆ ਬਸ।
ਹੂੰ
ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ, ਕੋਈ ਕੋਈ ਗੱਲਬਾਤ ਨਹੀਂ ਸੀ।
ਹੂੰ।
ਕਦੇ ਉਹਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ।
ਕੀ ਕੰਮ ਕੀ ਕਰਦੀ ਸੀ ਤੇ?
ਕੰਮ ਉਹ ਹੋਸਪਿਟਲ ਜੋਬ ਕਰਦੀ ਸੀ, ਪਰਮਾਨੈਂਟ ਜੋਬ ਸੀਗੀ ਉਹਦੀ ਉੱਥੇ। ਬਾਰਾਂ ਬਾਰਾਂ ਘੰਟੇ ਜੋਬ ਸੀ। ਪਹਿਲੇ ਦੋ ਦਿਨ ਸੱਤ ਤੋਂ ਸਵੇਰ ਦੇ ਸੱਤ ਤੋਂ ਸੱਤ, ਅਖੀਰਲੇ ਦੋ ਦਿਨ ਸੱਤ ਤੋਂ ਰਾਤ ਦੇ ਸੱਤ, ਫਿਰ ਚਾਰ ਉਹਨੂੰ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ। ਉਹੀ ਗੌਰਮੈਂਟ ਦਾ ਜਿਹੜਾ ਹਿਸਾਬ ਆ ਉਹਨਾਂ ਦੀ ਡਿਊਟੀਆਂ ਦਾ, ਉਹਦੇ ਹਿਸਾਬ ਨਾਲ ਚੱਲਦੀ ਸੀਗੀ ਉਹ।
ਪਤਾ ਨਹੀਂ।
ਦੇਖੋ, ਵਧੀਆ ਰੂਟੀਨ 'ਚ ਕੰਮ 'ਤੇ ਜਾਂਦੀ ਸੀ ਜੀ, ਬਹੁਤ ਹਸਮੁਖ ਸੀ, ਬਹੁਤ ਹੀ ਮਿਹਨਤੀ ਸੀਗੀ। ਸਾਨੂੰ ਵੀਹ ਤਰੀਕ ਨਾਲ ਗੱਲ ਵੀ ਹੋਈ ਆ ਵੀ ਡੈਡੀ ਮੈਂ ਆਊਂਗੀ, ਮਹੀਨੇ ਕੁ ਤੱਕ ਮੇਰੀ ਪੀ ਆਰ ਹੋ ਜਾਣੀ ਆ, ਵੀ ਉਹ ਤੋਂ ਬਾਅਦ ਮੈਂ ਆ ਜਾਊਂਗੀ ਛੁੱਟੀ ਲੈ ਕੇ ਇੱਥੋਂ।
ਹੂੰ ਹੂੰ।
ਹੈਂ।
ਕਿਸ ਤਰ੍ਹਾਂ ਹੋਇਆ ਤੁਹਾਨੂੰ, ਕਿੱਦਾਂ ਤੁਹਾਨੂੰ ਪਤਾ ਲੱਗਿਆ ਜੀ?
ਸਾਨੂੰ ਬਸ ਉੱਥੋਂ ਉਬਰ ਕਰਾ ਕੇ ਆਪਦੀ ਡਿਊਟੀ 'ਤੇ ਜਾ ਰਹੀ ਸੀਗੀ।
ਹੂੰ
ਉਸ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ ਅਤੇ ਚੌਵੀ ਘੰਟੇ ਵਾਂਗੂ ਬੰਦ ਰਿਹਾ।
ਹੂੰ ਹੂੰ
ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ, ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ। ਫਿਰ ਜਦੋਂ ਉਹਨੇ ਰਪਟ ਲਿਖਾਈ ਉੱਥੇ,
ਬਹੁਤ ਮਾੜੀ ਗੱਲ ਹੋਈ।
ਹੂੰ
ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦੀ ਬੋਡੀ ਮਿਲੀ ਦੋ ਦਿਨ ਬਾਅਦ, ਅਤੇ ਉਹ ਤੋਂ ਬਾਅਦ ਫਿਰ ਉਹਨੇ ਪਛਾਣ ਕੀਤੀ ਵੀ ਹਾਂ ਮੇਰੀ।
ਹੂੰ।
ਹੂੰ ਹੂੰ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ। ਪਰਿਵਾਰ ਵੀ ਬਹੁਤ ਹੈਂਡ ਟੂ ਮਾਊਥ ਆ ਜੀ। ਬਸ ਪਰਮਾਤਮਾ ਕਰੇ ਵੀ ਸਾਡੀ ਬੇਟੀ ਨੂੰ ਅਸੀਂ ਆਖਰੀ ਉਹਦੀ ਰਿਵਾਜ ਪੂਰੇ ਕਰਨੇ ਚਾਹੁੰਦੇ ਹਾਂ ਵੀ ਇੱਥੇ ਲਿਆ ਕੇ ਅਸੀਂ ਬੋਡੀ ਨੂੰ ਲਿਆਤਾ ਜਾਵੇ ਸਾਡੇ, ਵੀ ਸਾਡੀ ਜਿੰਨੀ ਵੱਧ ਤੋਂ ਵੱਧ ਮਦਦ ਹੁੰਦੀ ਹੈ ਕੀਤੀ ਜਾਵੇ ਜੀ।
ਪਤਾ ਨਹੀਂ, ਬਸ ਉਹ ਰਾਈਟ ਕਰਕੇ ਗਈ ਸੀਗੀ। ਉਹ ਗੱਡੀ ਉਹਨੇ ਵੇਚਤੀ ਸੀਗੀ, ਪੰਜ ਸੱਤ ਦਿਨਾਂ ਤੋਂ ਰਾਈਟ 'ਤੇ ਜਾ ਰਹੀ ਸੀਗੀ ਉਹ ਬਸ। ਅੱਗੇ ਉਹਨੇ ਆਉਣਾ ਸੀ, ਇੰਡੀਆ ਆਉਣਾ ਸੀ, ਪੀ ਆਰ ਉਹਦੀ ਸਮਝ ਲਾ ਹੋ ਗਈ ਸੀਗੀ, ਅਗਲੇ ਮਹੀਨੇ ਇੰਡੀਆ ਆ ਜਾਣਾ।
ਦੇਖੋ, ਪਰਿਵਾਰ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਕਿਤੇ ਕੰਮ ਲੱਗ ਜੇ। ਬੱਚੀ ਦੀ ਹੁਣ ਨਰਸਿੰਗ ਦੀ ਜੋਬ ਕਰ ਰਹੀ ਸੀਗੀ। ਜੇ ਸਾਡੇ ਪੰਜਾਬ ਦੇ ਵਿੱਚ ਨੌਕਰੀਆਂ ਹੁਣ ਕਿਉਂ ਬੱਚੇ ਬਾਹਰ ਜਾਣ? ਦੇਖੋ, ਅੱਜ ਹਾਲਾਤ ਇਹ ਹੋ ਗਏ, ਕਨੇਡਾ 'ਚ ਵੀ ਨਸ਼ਿਆਂ ਦਾ ਦੌਰ ਚੱਲ ਪਿਆ। ਸਾਡੇ ਪੰਜਾਬੀਆਂ ਨੇ ਜਾ ਕੇ ਉੱਥੇ ਸਾਰਾ ਕੁਛ ਗਲਤ ਕੰਮ ਹੋਇਆ ਗਾ। ਇਹ ਵੀ ਜਿਹੜਾ ਬੱਚੇ ਦੀ ਡੈਥ ਹੋਈ ਹੈ, ਇਹ ਵੀ ਪਤਾ ਲੱਗਿਆ ਵੀ ਕੋਈ ਪੰਜਾਬੀ ਸੀਗਾ ਜਿਹਨੇ ਇਹ ਕ- ਕਾਰਾ ਕੀਤਾ ਗਾ। ਅ ਦੇਖੋ, ਜ- ਹਰੇਕ ਨੂੰ ਆਸ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਅੱਛੀ ਜੋਬ ਕਰੇ, ਅਤੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ, ਅਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾ ਹੈਗਾ। ਵਿਆਹ ਦੇ ਚਾਅ ਚੱਲ ਰਹੇ ਸੀਗੇ, ਖੁਸ਼ੀਆਂ ਚੱਲ ਰਹੀਆਂ ਸੀ, ਜਵਾਨ ਬੱਚੀ ਸੀ, ਵੈਲ ਸੈਟਲਡ ਸੀਗੀ, ਆਪਣੀ ਕਮਾਈ ਆਪ ਕਰ ਰਹੀ ਸੀਗੀ, ਕੋਈ ਪਰਿਵਾਰ 'ਤੇ ਵਜਨ ਨਹੀਂ ਸੀਗਾ, ਬੜੇ ਖੁਸ਼ ਸੀਗੀ, ਖੁਸ਼ ਦੀ ਵੀ ਬੱਚਾ ਸੀਗਾ। ਸਾਡਾ ਤਾਂ ਗੁਆਂਢ ਦਾ ਬੱਚਾ ਹੀ ਬਹੁਤ ਖੁਸ਼ ਵੀ ਸੀਗਾ ਅਤੇ ਕੋਈ ਟੈਨਸ਼ਨ ਨਹੀਂ ਸੀ, ਪਰ ਬਹੁਤ ਮਾੜਾ ਹੋਇਆ ਅਤੇ ਸਾਰੇ ਪਰਿਵਾਰ ਨੂੰ ਅਤੇ ਸਾਡੇ ਮੁਹੱਲੇ ਨੂੰ ਬਹੁਤ ਵੱਡਾ ਇਹ ਘਾਟਾ ਪੈ ਗਿਆ। ਪਰਿਵਾਰ ਤਾਂ ਪਿਆ ਅਤੇ ਸਾਡੀ ਬੱਚੀ ਜਿਹੜੀ ਗਈ ਹੈ, ਬਹੁਤ ਮਾੜਾ ਹੋਇਆ। ਅਤੇ ਸਰਕਾਰ ਨੂੰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜੇ ਸਾਡੇ ਇੱਥੇ ਹਾਲਾਤ ਚੰਗੇ ਹੋਣਗੇ ਪੰਜਾਬ 'ਚ, ਸਾਡੇ ਬੱਚੇ ਕਿਉਂ ਬਾਹਰ ਜਾਣ? ਕਿ ਪੰਜਾਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਹੀ ਸਾਡੇ ਜਿਹੜੇ ਨੁਕਸਾਨ ਹੋ ਰਹੇ ਨੇ।